ਹਰਜਿੰਦਰ ਕੌਰ ਸਰ।
ਹਾਂਜੀ, ਕੀ ਮਾਮਲਾ ਕੀ ਜਿਹੜਾ ਈਸ਼ਰਪੁਰੀ ਦੇ ਬਾਹਰ ਬੈਠੇ ਇੱਥੇ?
ਸਰ, ਮਾਮਲਾ ਦੇਖੋ, ਮੈਂ ਤੇ ਮੈਨੂੰ ਘਰ ਤੋਂ ਇੱਥੇ ਮੈਂ ਵਿਆਹ ਕੇ ਆਈ ਸੀਗੀ ਸਾਰੇ ਰੀਤੀ ਰਿਵਾਜਾਂ ਨਾਲ, ਅਤੇ ਮੈਨੂੰ ਮੇਰੇ ਸਹੁਰੇ ਪਰਿਵਾਰ ਨੇ ਤਿੰਨ ਸਾਲ ਹੋ ਗਏ ਘਰ ਤੋਂ ਬਾਹਰ ਕੱਢਿਆ ਹੋਇਆ ਆ ਅਤੇ ਇੱਕ ਬੱਚਾ ਆ ਸਰ, ਅਤੇ ਹਸਬੈਂਡ ਨੂੰ ਕਹਿ ਰਹੇ ਬੇਦਖਲ ਕੀਤਾ ਹੋਇਆ, ਉਹ ਹੈਗਾ ਕੈਨੇਡਾ ਸੀਗਾ ਅਤੇ ਹੁਣ ਆਇਆ ਹੋਇਆ ਸਰ, ਠੀਕ ਹੈ ਜੀ। ਅਤੇ ਉਹ ਉਹਨਾਂ ਦਾ ਨਾਮ ਜਗਦੀਸ਼ ਸਿੰਘ ਆ।
ਕੀ ਨਾਮ ਉਹਨਾਂ ਦਾ? ਕਿੱਥੇ ਆ ਭਾਜੀ?
ਸਰ, ਉਹ ਕੈਨੇਡਾ 'ਚ ਆ, ਕੈਲਗਰੀ ਅਲਬਰਟਾ 'ਚ ਰਹਿੰਦੇ ਆ। ਅਤੇ ਮਤਲਬ ਮੇਰੀ ਕੋਈ ਸੁਣਵਾਈ ਨਹੀਂ ਹੋਈ ਸਰ ਤਿੰਨ ਸਾਲ ਤੋਂ, ਅਤੇ ਮੈਂ ਦੁਖੀ ਹੋ ਕੇ ਮੇਰੇ ਪੇਰੈਂਟ ਨੇ ਵੀ, ਮਾਪਿਆਂ ਨੇ ਵੀ ਕੱਢ ਦਿੱਤਾ ਘਰ ਤੋਂ, ਕਹਿੰਦੇ ਜਿੱਥੇ ਮਰਜ਼ੀ ਰਹਿ, ਅਸੀਂ ਨਹੀਂ ਤੇਰੀ ਕੋਈ ਹੈਲਪ ਕਰ ਸਕਦਾ, ਤੈਨੂੰ ਵਿਆਹ ਦਿੱਤਾ ਆ।
ਹਾਂਜੀ।
ਅਤੇ ਸਰ, ਹੁਣ ਇਹ ਦਰਵਾਜ਼ਾ ਨਹੀਂ ਖੋਲ੍ਹ ਰਹੇ ਹੈਗੇ, ਮੈਂ ਅੰਦਰ ਜਾਣਾ ਚਾਹੁੰਦੀ ਹਾਂ।
ਕਿੰਨੀ ਦੇਰ ਤੋਂ ਤੁਸੀਂ ਬੈਠੇ ਇੱਥੇ?
ਸਰ, ਮੈਂ ਕੱਲ੍ਹ ਸਵੇਰ ਤੋਂ ਬੈਠੀ ਹਾਂ।
ਆਇਆ ਜੀ ਵੀ ਸਾਡੀ ਨੂੰਹ ਆ, ਸਾਨੂੰ ਕਰਦੀ ਤੰਗ ਦੀ ਆ ਜੀ।
ਹਾਂਜੀ। ਹੂੰ।
ਡਿਵੋਰਸ ਦਾ ਕੇਸ ਆਇਆ ਸੀ ਕਹਿ ਕਚਹਿਰੀ 'ਚ ਤੇ ਦ- ਦ- ਤਿੰਨ ਦਿਨ ਹੋ ਗਏ ਸਾਨੂੰ ਇਹਨੇ ਔਖਾ ਕੀਤਾ ਆ।
ਹਾਂਜੀ। ਹਾਂਜੀ।
ਮੇਰੀ ਵਾਈਫ ਇਹਦੇ ਦੁੱਖੋਂ ਮਰ ਗਈ, ਮਰ ਗਈ। ਇਹ ਉਹ ਬੇਟਾ ਬਾਹਰੋਂ ਆਇਆ ਸੀਗਾ, ਉਹ ਦੇ ਕੇ ਸੰਸਕਾਰ ਕਰਕੇ ਨੱਠ ਗਿਆ ਉਹ। ਇਹ ਦੁਹਾਈ ਪਾਉਂਦੀ ਆ।
ਹੂੰ। ਹਾਂਜੀ, ਬੇਟੇ ਦਾ ਨਾਂ ਕੀ ਹੈ ਤੁਹਾਡੇ ਦਾ?
ਤੇ ਮੈਂ ਜਗਦੀਸ਼ ਜੀ,
ਬੇਟੇ ਦਾ ਨਾਮ ਕੀ ਹੈ ਜੀ?
ਜਗਦੀਸ਼ ਜਗਦੀਸ਼।
ਨਾਮ ਕੀ ਹੈ ਬੇਟੇ ਦਾ? ਹਾਂਜੀ।
ਇਹ ਇਹ ਦੁਹਾਈ ਪਾਉਂਦੀ ਆ ਤੇ ਮੈਂ ਮੈਂ ਉਹ ਮੈਨੂੰ ਦੇਖੋ ਡਿਵੋਰਸ ਲਿਆ ਦੀ ਉਹਦੇ ਕਚਹਿਰੀ 'ਚ ਡਿਵੋਰਸ ਲਗਾਇਆ ਦਾ ਕੇਸ ਲਗਾਇਆ ਤੀਜੀ ਤਰੀਕ ਆ।
ਹਾਂਜੀ।
ਤੀਜੇ ਤੇ ਆ ਹੁਣ ਜੰਦਾ ਹੁਣ ਖੋਲ੍ਹ ਕੇ ਗਈ ਹੈ, ਜੰਦਾ ਲਾਤਾ ਇਹਨੇ ਬਾਹਰੋਂ ਸਾਡਾ ਪੀਸੀਆਰ ਵੀ ਜਾਂ ਮੋਹਰੇ ਬੈਠੀ ਹੈ ਦੁਕਾਨ ਤੇ।
ਹਾਂਜੀ। ਹਾਂਜੀ।
ਤੀਜੀ ਪ੍ਰਾਪਰਟੀ ਮੇਰੀ ਆ, ਮੈਂ ਇਹਨਾਂ ਨੂੰ ਬੇਦਖਲ ਕੀਤਾ। ਇਹ ਹੈਗਾ ਅਸੂਲ ਪਿਆ ਮੇਰੀ ਪ੍ਰਾਪਰਟੀ ਤੇ ਇਹ ਕਰੇ ਤਾਂ।
ਹਰਜਿੰਦਰ ਕੌਰ ਸਰ।
ਹਾਂਜੀ, ਕੀ ਮਾਮਲਾ ਕੀ ਜਿਹੜਾ ਈਸ਼ਰਪੁਰੀ ਦੇ ਬਾਹਰ ਬੈਠੇ ਇੱਥੇ?
ਸਰ, ਮਾਮਲਾ ਦੇਖੋ, ਮੈਂ ਤੇ ਮੈਨੂੰ ਘਰ ਤੋਂ ਇੱਥੇ ਮੈਂ ਵਿਆਹ ਕੇ ਆਈ ਸੀਗੀ ਸਾਰੇ ਰੀਤੀ ਰਿਵਾਜਾਂ ਨਾਲ, ਅਤੇ ਮੈਨੂੰ ਮੇਰੇ ਸਹੁਰੇ ਪਰਿਵਾਰ ਨੇ ਤਿੰਨ ਸਾਲ ਹੋ ਗਏ ਘਰ ਤੋਂ ਬਾਹਰ ਕੱਢਿਆ ਹੋਇਆ ਆ ਅਤੇ ਇੱਕ ਬੱਚਾ ਆ ਸਰ, ਅਤੇ ਹਸਬੈਂਡ ਨੂੰ ਕਹਿ ਰਹੇ ਬੇਦਖਲ ਕੀਤਾ ਹੋਇਆ, ਉਹ ਹੈਗਾ ਕੈਨੇਡਾ ਸੀਗਾ ਅਤੇ ਹੁਣ ਆਇਆ ਹੋਇਆ ਸਰ, ਠੀਕ ਹੈ ਜੀ। ਅਤੇ ਉਹ ਉਹਨਾਂ ਦਾ ਨਾਮ ਜਗਦੀਸ਼ ਸਿੰਘ ਆ।
ਕੀ ਨਾਮ ਉਹਨਾਂ ਦਾ? ਕਿੱਥੇ ਆ ਭਾਜੀ?
ਸਰ, ਉਹ ਕੈਨੇਡਾ 'ਚ ਆ, ਕੈਲਗਰੀ ਅਲਬਰਟਾ 'ਚ ਰਹਿੰਦੇ ਆ। ਅਤੇ ਮਤਲਬ ਮੇਰੀ ਕੋਈ ਸੁਣਵਾਈ ਨਹੀਂ ਹੋਈ ਸਰ ਤਿੰਨ ਸਾਲ ਤੋਂ, ਅਤੇ ਮੈਂ ਦੁਖੀ ਹੋ ਕੇ ਮੇਰੇ ਪੇਰੈਂਟ ਨੇ ਵੀ, ਮਾਪਿਆਂ ਨੇ ਵੀ ਕੱਢ ਦਿੱਤਾ ਘਰ ਤੋਂ, ਕਹਿੰਦੇ ਜਿੱਥੇ ਮਰਜ਼ੀ ਰਹਿ, ਅਸੀਂ ਨਹੀਂ ਤੇਰੀ ਕੋਈ ਹੈਲਪ ਕਰ ਸਕਦਾ, ਤੈਨੂੰ ਵਿਆਹ ਦਿੱਤਾ ਆ।
ਹਾਂਜੀ।
ਅਤੇ ਸਰ, ਹੁਣ ਇਹ ਦਰਵਾਜ਼ਾ ਨਹੀਂ ਖੋਲ੍ਹ ਰਹੇ ਹੈਗੇ, ਮੈਂ ਅੰਦਰ ਜਾਣਾ ਚਾਹੁੰਦੀ ਹਾਂ।
ਕਿੰਨੀ ਦੇਰ ਤੋਂ ਤੁਸੀਂ ਬੈਠੇ ਇੱਥੇ?
ਸਰ, ਮੈਂ ਕੱਲ੍ਹ ਸਵੇਰ ਤੋਂ ਬੈਠੀ ਹਾਂ।
ਅਤੇ ਉਹਨਾਂ ਦਾ ਕੀ ਕਹਿਣਾ ਵਾ?
ਸਰ, ਉਹ ਕਹਿੰਦੇ ਅਸੀਂ ਤੈਨੂੰ ਅੰਦਰ ਨਹੀਂ ਵੜਨ ਦੇਣਾ, ਤੂੰ ਵਾਪਸ ਚਲੀ ਜਾ।
ਕੀ ਨਾਂ ਉਹਨਾਂ ਦਾ?
ਔਰ ਮੇਰੀ ਨਣਦ ਹੈਗੀ ਆ ਜਸਵੀਰ ਕੌਰ ਪੈਂਕੀ, ਅਤੇ ਉਹਦਾ ਨਣਦ ਹਸਬੈਂਡ ਜਿਹੜਾ ਪ੍ਰਭਜੋਤ, ਉਹ ਅੰਦਰ ਰਹਿ ਰਿਹਾ ਹੈਗਾ ਆ। ਸਹੁਰਾ ਆ ਹਰਮੇਲ ਸਿੰਘ, ਉਹ ਵੀ ਅੰਦਰ ਹੀ ਆ।
ਅਤੇ ਸੱਸ ਵਗੈਰਾ ਹੈ?
ਸੱਸ ਸਰ ਉਹ ਮਰ ਗਈ ਆ। ਹਾਂਜੀ, ਮੈਂ ਆਈ ਸੀ ਪਰਸੋਂ ਸੰਸਕਾਰ 'ਤੇ, ਪਰ ਮਤਲਬ ਮੈਨੂੰ ਇਹਨਾਂ ਨੇ ਘਰ ਤੋਂ ਕੱਢਿਆ ਹੋਇਆ ਸਰ।
ਹਾਂਜੀ। ਅਤੇ ਕੀ ਮਤਲਬ ਕਿ ਕੋਈ ਪ- ਪ੍ਰਸ਼ਾਸਨ ਨੂੰ ਉਹ ਕੀ ਮੰਗ ਰੱਖਦੇ ਆ? ਹਾਂਜੀ।
ਸਰ, ਇਹ ਕਿ ਮੈਂ ਅੰ- ਆਪਣੇ ਘਰ ਵਸਣਾ ਚਾਹੁੰਦੀ ਹਾਂ, ਮਤਲਬ ਅੰਦਰ ਜਾਣਾ ਚਾਹੁੰਦੀ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਸਰ, ਬਹੁਤ ਕੀਤੀ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਹੁਣ ਤੱਕ। ਮੈਂ ਦੁਖੀ ਹੋ ਕੇ, ਅੱਕ ਹਾਰ ਕੇ ਹੁਣ ਮੈਂ ਇੱਥੇ ਬੈਠੀ ਹਾਂ।
ਤੁਹਾਡੀ ਮੈਰਿਜ ਨੂੰ ਕਿੰਨੀ ਦੇਰ ਹੋ ਗਈ?
ਸਰ, ਚਾਰ ਸਾਲ ਹੋ ਗਿਆ।
ਅਤੇ ਕਿੰਨੇ ਬੱਚੇ ਆ ਆਪਣੇ?
ਸਰ, ਇੱਕ ਬ- ਬੇਟੀ ਹੈ ਜੀ। ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਸਰ। ਮੇਰੇ ਮਾਪਿਆਂ ਨੇ ਵੀ ਮੈਨੂੰ ਕੱਢ ਦਿੱਤਾ, ਕਹਿੰਦੇ ਤੇਰਾ ਵਿਆਹ ਹੋਇਆ, ਜਿੱਥੇ ਮਰਜ਼ੀ ਜਾ ਤੂੰ। ਹੁਣ ਮੈਂ ਕਿੱਥੇ ਜਾਵਾਂ, ਮੈਨੂੰ ਦੱਸੋ।
ਤੁਹਾਡੇ ਤੁਹਾਡੇ ਪੇਕੇ ਕਿੱਥੇ ਦੇ ਆ?
ਪੇਕੇ ਸਰ ਨਵਾਂ ਸ਼ਹਿਰ ਮਹਿਮੂਦਪੁਰ।
ਮੇਰਾ ਨਾਮ ਹਰਮੀਤ ਸਿੰਘ ਜੀ।
ਹਾਂਜੀ, ਅਤੇ ਮਾਮਲਾ ਕੀ ਹੈ ਜਿਹੜਾ ਓਂਕਾਰ ਨਗਰ?
ਮਾਮਲਾ ਆਇਆ ਜੀ ਵੀ ਸਾਡੀ ਨੂੰਹ ਆ, ਸਾਨੂੰ ਕਰਦੀ ਤੰਗ ਦੀ ਆ ਜੀ।
ਹਾਂਜੀ। ਹੂੰ।
ਡਿਵੋਰਸ ਦਾ ਕੇਸ ਆਇਆ ਸੀ ਕਹਿ ਕਚਹਿਰੀ 'ਚ, ਤੇ ਦ- ਦ- ਤਿੰਨ ਦਿਨ ਹੋ ਗਏ ਸਾਨੂੰ ਇਹਨੇ ਔਖਾ ਕੀਤਾ ਆ।
ਹਾਂਜੀ। ਹਾਂਜੀ।
ਮੇਰੀ ਵਾਈਫ ਇਹਦੇ ਦੁੱਖੋਂ ਮਰ ਗਈ, ਮਰ ਗਈ। ਇਹ ਉਹ ਬੇਟਾ ਬਾਹਰੋਂ ਆਇਆ ਸੀਗਾ, ਉਹ 'ਚ ਦੇ ਕੇ ਸੰਸਕਾਰ ਕਰਕੇ ਨੱਠ ਗਿਆ ਉਹ। ਇਹ ਦੁਹਾਈ ਪਾਉਂਦੀ ਆ।
ਹੂੰ। ਹਾਂਜੀ, ਬੇਟੇ ਦਾ ਨਾਂ ਕੀ ਹੈ ਤੁਹਾਡੇ ਦਾ?
ਜੇ ਮੈਂ ਜਗਦੀਸ਼ ਜੀ, ਓਏ ਜਗਦੀਸ਼
ਬੇਟੇ ਦਾ ਨਾਮ ਕੀ ਹੈ ਜੀ?
ਨਾਮ ਕੀ ਹੈ ਬੇਟੇ ਦਾ?
ਜਗਦੀਸ਼।
ਹਾਂਜੀ।
ਇਹ ਇਹ ਦੁਹਾਈ ਪਾਉਂਦੀ ਆ ਵੀ ਮੈਂ ਮੈਂ ਉਹ ਮੈਨੂੰ ਦੇਖੋ ਡਿਵੋਰਸ ਲਿਆ ਦੀ, ਉਹਦੇ ਕਚਹਿਰੀ 'ਚ ਡਿਵੋਰਸ ਲਗਾਇਆ ਦਾ ਕੇਸ ਲਗਾਇਆ, ਤੀਜੀ ਤਰੀਕ ਆ।
ਹਾਂਜੀ।
ਤੀਜੇ ਤੇ ਆ ਹੁਣ ਜੰਦਾ ਹੁਣ ਖੋਲ ਕੇ ਗਈ ਹੈ, ਜੰਦਾ ਲਾਤਾ ਇਹਨੇ ਬਾਹਰੋਂ ਸਾਡਾ ਪੀਸੀਆਰ ਵੀ ਜਾਂ ਮੋਹਰੇ ਬੈਠੀ ਹੈ ਦੁਕਾਨ ਤੇ।
ਹਾਂਜੀ। ਹਾਂਜੀ।
ਤੀਜੀ ਪ੍ਰਾਪਰਟੀ ਮੇਰੀ ਆ, ਮੈਂ ਇਹਨਾਂ ਨੂੰ ਬਦਖਲ ਕੀਤਾ। ਇਹ ਹੈਗਾ ਅਸੂਲ ਪਏ ਮੇਰੀ ਪ੍ਰਾਪਰਟੀ 'ਤੇ ਇਹ ਕਰੇ ਤਾਂ
ਤੁਸੀਂ ਦੋਨਾਂ ਨੂੰ ਬੇਦਖਲ ਕੀਤਾ ਜਾਂ?
ਦੋਨਾਂ ਨੂੰ। ਬਾਕੀ ਇਹ ਆ ਵੀ ਕਹਿੰਦੀ ਮੈਂ ਤੇਰੀ ਬੁੰਡ ਪਾੜਨੀ ਆ, ਬਾਹਰ ਆ ਜਰਾ। ਮੇਰੀ ਬੇਟੀ ਨੂੰ ਵੀ ਇੱਦਾਂ ਬੋਲਦੀ ਆ।
ਹੂੰ। ਹੂੰ।
ਤੁਸੀਂ ਆਓ ਤੁਸੀਂ ਬਾਹਰ।
ਇਹ ਕਿੰਨੀ ਦੇਰ ਤੋਂ ਇਹ ਬਾਹਰ ਬੈਠੇ ਆ?
ਅਸੀਂ ਕੱਲ੍ਹ ਮਸੀਂ ਸੰਸਕਾਰ ਦੇ ਜਿਹੜੇ ਆਸਤੇ ਲੈ ਕੇ ਮਸੀਂ ਗਏ ਆ, ਸਾਡੀ ਇਹ ਬਾਹਰ ਬੈਠੀ ਰਹੀ ਆ।
ਇਹ ਕਿੰਨੇ ਚਿਰ ਇਹ ਪਹਿਲਾਂ ਕਿੱਥੇ ਰਹਿੰਦੇ ਸੀ ਤੁਹਾਡੀ ਨੂੰਹ ਜੀ?
ਉਹ ਆਪਣੇ ਮ- ਪੇਕੀ ਮ- ਇੱਥੇ ਕੁਛ ਨਹੀਂ ਆਈ ਜੀ ਸਾਡੇ ਕੋਲ ਪੰਦਰਾਂ।
ਇੱਥੇ ਕਿੰਨਾ ਚਿਰ ਰਹੇ ਤੁਹਾਡੇ ਕੋਲ? ਤੁਹਾਡੇ ਉਹ ਕਹਿੰਦੇ ਪਏ ਸਾਲ ਇੱਕ ਸਾਲ ਤੁਹਾਡੇ ਕੋਲ ਰਹੀ ਵੀ ਹੈ ਇੱਥੇ।
ਉਹ ਫਿਰ ਜਦੋਂ ਕੁੜੀ ਸੀ ਉਹਦੇ ਰਹੀ, ਉਹ ਤੋਂ ਬਾਅਦ ਇੱਕੀ ਵੀਹ ਚ, ਦੋ ਹਜ਼ਾਰ ਵੀਹ ਚ।
ਦੋ ਹਜ਼ਾਰ ਵੀਹ ਚ ਮਤਲਬ ਇੱਥੇ ਸੀਗੇ।
ਹਾਂ ਹਾਂ, ਉਹ ਤੋਂ ਬਾਅਦ ਆਪਣੇ ਪੇਕੇ ਚਲੀ ਗਈ, ਮੁੜ ਕੇ ਨਹੀਂ ਆਈ।
ਠੀਕ ਆ।
ਕਦੀ ਆਪਣੀ ਕੋਈ ਮੋਹਤਬਾਰ ਵਗੈਰਾ ਨਾਲ ਗੱਲਬਾਤ ਹੋਈ ਹੋਵੇ ਕੋਈ?
ਜਿਹੜੇ ਮੋਤਬਾਰ ਨਾਲ ਐਮ ਸੀ ਨਾਲ ਗੱਲ ਹੋਈ ਆ, ਐਮ ਸੀ ਸਾਹਿਬ ਨੂੰ ਸਾਰੀ ਹਕੀਕਤ ਦਾ ਪਤਾ ਜਦੋਂ ਆਏ ਆ।
ਹਾਂਜੀ। ਹਾਂਜੀ।
ਹੁਣ ਵੀ ਅਸੀਂ ਵੀਹ ਜਗ੍ਹਾ ਇਹਨੇ ਕੰਪਲੇਨ ਕੀਤੀ ਆ ਸਾਡੀ N R E the, S S P Kapurthala, S S P ਨਵਾਂ ਸ਼ਹਿਰ, ਸਾਰੇ ਪਾਸੇ ਕੰਪਲੇਨਾਂ ਕੀਤੀਆਂ, ਸਾਰੀਆਂ ਆਰਟੀਆਂ ਮੇਰੇ ਕੋਲ ਆਈਆਂ ਆ।
ਹਾਂਜੀ। ਹਾਂਜੀ।
ਹੁਣ ਇਹਨਾਂ ਕੋਲ ਪਤਾ ਨਹੀਂ ਕੀ ਪ੍ਰੋਗਰਾਮ ਹੈ ਇਹਨਾਂ ਦਾ, ਕੀ ਨਹੀਂ, ਕੀ ਚਾਹੁੰਦੀ ਆ ਇਹ।
ਹਾਂਜੀ।
ਸਾਡੇ ਬੰਦੀਆਂ ਬੁੜੀਆਂ ਨੇ ਵਿਚਾਰੇ ਰਾਤ ਗਿਆਰਾਂ
ਤੁਹਾਡੇ ਬੇਟੇ ਨਾਲ ਗੱਲ ਹੋਈ, ਉਹਨਾਂ ਬਾਰੇ ਕੀ ਗੱਲਬਾਤ ਹੋਈ ਆ ਤੁਹਾਡੇ ਬੇਟੇ ਨਾਲ ਵੀ?
ਕਾਹਦੀ
ਹਾਂ ਵੀ ਜਿਹੜੀ
ਤੁਹਾਡੇ
ਉਹਨ ਤਾਂ ਡਿਵੋਰਸ ਦਾ ਕੇਸ ਲਾਇਆ ਇਹਦੇ, ਮੇਰੇ ਨਾਲ ਕੀ ਹੋਣੀ ਗੱਲ ਹੋਈ ਜੀ? ਜਦ ਮੈਂ ਡਿ- ਉਹਨੂੰ ਲਾਇਆ, ਬਦਖਲ ਕੀਤਾ ਆ।
ਤੁਹਾਡਾ ਬੇਟਾ ਕਿੱਥੇ ਦਾ ਰਹਿਣ ਵਾਲਾ?
ਕੈਨੇਡਾ ਆ ਉਹ।
ਅਤੇ ਆਏ ਹੋਏ ਇੱਥੇ ਇੱਕ?
ਆਇਆ ਸੀ, ਉਹਦੀ ਮਾਂ ਮਰ ਗਈ।
ਹਾਂਜੀ।
ਮਾਂ ਮਾਂ ਤਾਂ ਮੇਰੀ ਤਾਂ ਆ ਸਕਦਾ ਨਾ,
ਹਾਂਜੀ।
ਜੀ ਜੀ।
ਆ ਸਕਦਾ। ਵਕੀਲ ਸਾਹਿਬ ਕਹਿੰਦਾ ਆਵੇ, ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਰਜਨੀ ਬਾਲਾ ਵੀ ਕਹਿੰਦੀ ਆ ਸਕਦਾ, ਜੇ ਤੁਹਾਡਾ ਕੇਸ ਚੱਲਦਾ, ਤੁਸੀਂ ਇਹਨੂੰ ਬੇਦਖਲ ਕੀਤਾ ਹੈ ਦੋਨਾਂ ਜਣਿਆਂ ਨੂੰ, ਤੇ ਆ ਸਕਦੀ ਹੈ। ਰਜਨੀ ਬਾਲਾ ਨੇ ਵੀ ਕਿਹਾ, ਸਾਡੇ ਵਕੀਲ ਗਗਨ ਜੀ ਨੇ ਵੀ ਕਿਹਾ ਆ ਸਕਦੀ ਆ।
ਨਹੀਂ, ਜਿੱਦਾਂ ਤੁਹਾਡੇ ਘਰ ਵਾਲੇ ਡੈਥ ਹੋਈ ਆ ਘਰੋਂ,
ਕੋਰਟ ਕੇ
ਹਾਂਜੀ, ਇਹਨਾਂ ਦੀ ਬ-
ਠੀਕ ਆ ਜੀ, ਜੇ ਹੁਣ ਆਈ ਅਫਸੋਸ ਕਰਨ ਵਾਸਤੇ, ਉਹ ਮਤਲਬ ਅਫਸੋਸ ਕਰਨ ਵਾਸਤੇ ਆਏ ਘਰੇ?
ਅਫਸੋਸ ਕਰਨੀ ਆਈ, ਅਫਸੋਸ ਕਰਨੀ ਕਿ ਕਬਜ਼ਾ ਕਰਨ ਆਈ ਆ, ਜੰਦਾ ਲਾਤਾ ਬਾਹਰੋਂ ਇਹਨੇ।
ਹਾਂਜੀ, ਤੁਸੀਂ ਕਹਿੰਦੇ ਕਬਜ਼ਾ ਕਰਨਾ ਹੀ, ਅੱਗੇ ਤਿੰਨ ਸਾਲ ਤੋਂ ਕਹਿੰਦੇ ਕਬਜ਼ਾ ਨਹੀਂ ਕੀਤਾ ਉਹਨੇ, ਹੁਣ ਕਬਜ਼ਾ ਕਰਨਾ ਹੀ ਹੈ।
ਪਹਿਲਾਂ ਵੀ ਉੱਥੇ ਐਮਸੀ ਨੂੰ ਪਤਾ ਆ, ਪਹਿਲਾਂ ਵੀ ਆਇਆ ਸੀ ਮੈਂ ਜੀ, ਪਹਿਲੇ ਵੀ ਆਇਆ ਸੀ ਕਬਜ਼ਾ ਕਰਨ, ਉਦੋਂ ਵੀ ਪੀਸੀਆਰ ਨੂੰ ਬੁਲਾਇਆ
ਕ- ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਹੈ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ?
ਪ੍ਰਸ਼ਾਂਤ ਕੀ ਕੱਲ੍ਹ ਦਾ ਮੈਂ ਕਰੀ ਜਾਂਦਾ, ਪੀਸੀਆਰ ਵਾਲਿਆਂ ਨੂੰ ਕਰੀ ਜਾਂਦਾ।
ਹਾਂਜੀ। ਆਈ ਹੈ ਪੁਲਿਸ, ਆਈ ਸੀ ਮੌਕੇ ਤੇ?
ਆ ਆ ਪੀਸੀਆਰ ਵਾਲੇ ਆਉਂਦੇ ਆ, ਉਹ ਕਹਿੰਦੇ ਤਿੰਨ ਵੇਰਾਂ ਆਏ ਆ।
ਠੀਕ ਹੈ।